ਸਰ ਸਾਬ ਅੱਜ ਲੁਧਿਆਣਾ ਪਹੁੰਚਣ ਤੇ ਤੁਹਾਡਾ ਅਸੀਂ ਮੈਡੀਕਲ ਪ੍ਰੈਕটিশਨਰ ਐਸੋਸੀਏਸ਼ਨ ਵੱਲੋਂ ਸਵਾਗਤ ਕਰਦੇ ਆਂ ਤੇ ਅੱਜ ਜਿਹੜੀ ਲੁਧਿਆਣਾ ਵਿੱਚ ਮੀਟਿੰਗ ਹੋਈ ਹੈ ਤੁਸੀਂ ਆਪਣੇ ਕੌਮੀ ਸਾਥੀਆਂ ਨਾਲ ਪਹੁੰਚੇ ਹੋ ਉਹਦੇ ਬਾਰੇ ਦੱਸੋ ਸੰਨ ਮੈਂ ਜਿਹੜਾ ਨੈਸ਼ਨਲ ਪ੍ਰੈਜਿਡੈਂਟ ਰਕੂਲਵੰ ਸਿੰਘ ਮੈਂ ਤੁਹਾਡੇ ਇੱਥੇ ਪਹੁੰਚਦਾ ਮੇਰਾ ਕਾਰਨ ਇੱਕ ਹੀ ਹੈ ਕਿ ਤੁਸੀਂ ਬਹੁਤ ਸਮਾਂ ਤੋਂ ਮੈਨੂੰ ਕਹਿ ਰਹੇ ਸੀ ਕਿ ਇਹਦੇ ਹੋਰਨਾਂ ਡਾਕੂਮੈਂਟ ਕਿਦੇ ਕੋਲ ਆ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਡਾਕੂਮੈਂਟ ਦਿਖਾ ਦਿਆ ਹੈ ਉਹ ਜਨ ਡਾਕੂਮੈਂਟ ਮੇਰੇ ਕੋਲੇ ਆ ਜਿਹਦਾ ਨਿਊਲ ਤੇ ਨਾਮ ਵੀ ਮੇਰਾ ਹੈ ਅਗਰ ਡਾਕਟਰ ਰਮੇਸ਼ ਕੁਮਾਰ ਬੱਲੀ ਪ੍ਰੈਜ਼ੀਡੈਂਟ ਆਪਣੇ ਆਪ ਨੂੰ ਮੰਨਦਾ ਹੈ ਤਾਂ ਮੈਨੂੰ ਡਾਕੂਮੈਂਟ ਦਿਖਾ ਸਕਦਾ ਹੈ ਮੈਂ ਉਹ ਦੇਖ ਲੈ ਸਾਰ ਪਾ ਸਕਦਾ ਹੈ ਲੇਕਿਨ ਗਲਤ ਮੰਨ ਲਓ ਅਗਰ ਨਿਊਜ਼ ਦੇ ਰਹੇ ਹੈ ਤਾਂ ਬਿਲਕੁਲ ਗਲਤ ਹੈ ਤੇ ਹੋਰ ਵੀ ਮੰਨ ਲਓ ਜੇ ਇਸ ਤਰ੍ਹਾਂ ਦੀ ਕੋਈ ਰਿਊ ਹੈ ਤਾਂ ਸਾਹਮਣੇ ਸਾਹਮਣੇ ਬੈਠ ਕੇ ਗੱਲ ਕਰਾਂ ਮੈਂ ਕਿਸੇ ਤੋਂ ਡਰਨ ਵਾਲਾ ਨਹੀਂ ਹੈ ਯੋਗੀ ਜਿੰਨੇ ਵੀ ਮੰਨ ਲਓ ਜਥੇਬੰਦੀਆਂ ਹੈਗੀਆਂ ਪੰਜਾਬ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਹੈਗੀਆਂ ਮੈਨੂੰ ਸਾਰਨਾਂ ਵਧੀਆ ਜਥੇਬੰਦੀ ਥੋੜੀ 295 ਡਾਕਟਰ ਕਾਲਖਾਲੀ ਵਧੀਆ ਲੱਗੀ ਕਿਉਂ ਵਧੀਆ ਲੱਗੀ ਕਿਉਂਕਿ ਇਹਨਾਂ ਦੇ ਨਾਲ ਲੋਕ ਜੁੜੇ ਹੋਏ ਐ ਪਲੱਸ ਇਹਨਾਂ ਦਾ ਸੁਭਾਅ ਤੇ ਇਹਨਾਂ ਦੇ ਜਿੰਨੇ ਕੰਮ ਕੀਤੇ ਹੋਏ ਵਧੀਆ ਲੱਗੇ ਮੈਨੂੰ ਇਸ ਕਰਕੇ ਮੈਂ ਚਾਹੁੰਦਾ ਐ ਕਿ ਮੈਂ ਇਸ ਕਮੇਟੀ ਨੂੰ ਅੱਗੇ ਵਧਾ ਕੇ ਆਲ ਇਹਨਾਂ ਦੇ ਮੈਂਬਰ ਲੈ ਕੇ ਪੁਰਾਣੀ ਕਮੇਟੀ ਨੂੰ ਮੈਂ ਰਿਮੂਵ ਕਰਕੇ ਨਵੀਂ ਕਮੇਟੀ ਬਣਾ ਕੇ ਉਹਨਾਂ ਦਾ ਮੈਂ ਨੂਮਲ ਵਿੱਚ ਨਾਮ ਲੈ ਕੇ ਆਉਂਗਾ ਕਿਉਂਕਿ ਮੈਨੂੰ ਐਵੇਂ ਲੱਗ ਰਿਹਾ ਕਿ ਪੰਜਾਬ ਦੇ ਨਾਲ ਮੈਨੂੰ ਬਹੁਤ ਹੀ ਮੰਨ ਲਓ ਫਾਇਦਾ ਹੋਊਗਾ ਕਿਉਂਕਿ ਇਹਨਾਂ ਦਾ ਡਿਸਟ੍ਰਿਕਟ ਬਹੁਤ ਹੈ ਜਿਵੇਂ ਜਿਵੇਂ ਡਿਸਟ੍ਰਿਕਟ ਦੇ ਪ੍ਰਿੰਸ ਅੱਜ ਮੈਂ ਦੇਖਿਆ ਸਾਰੇ ਜ਼ਿਲ੍ਹਿਆਂ ਦੇ ਪ੍ਰਧਾਨ ਆਏ ਹੋ ਇੱਥੇ ਓਵੇਂ ਓਵੇਂ ਮੈਨੂੰ ਐਵੇਂ ਲੱਗ ਰਿਹਾ ਕਿ ਹੋਰ ਵੀ ਇਹਨਾਂ ਨਾਲ ਬਹੁਤ ਜਦ ਮੰਨ ਲਓ ਮੈਂਬਰ ਜੁੜੇ ਹਨ ਜਿਹੜੇ ਮੈਂਬਰ ਨਹੀਂ ਜੁੜੇ ਜਿਹੜੇ ਮੰਨ ਲਓ ਡਿਸਟ੍ਰਿਕਟ ਨਹੀਂ ਜੁੜੇ ਮੈਂ ਉਹ ਡਾਕਟਰ ਕਾਲਕ ਜੀ ਨੂੰ ਕਹਿੰਦਾ ਵੀ ਹੋਰ ਵੀ ਜੁੜ ਕੇ ਤੇ ਆਪਣਾ ਮੰਨ ਲਓ ਇਹੋ ਕਮੇਟੀ ਨੂੰ ਅਵਧਾਉਣ ਦੀ ਕੋਸ਼ਿਸ਼ ਕਰੋ ਡਾਕਟਰ ਜਸਵਿੰਦਰ ਸਿੰਘ ਕਾਲਖ ਜੀ ਤੁਸੀਂ ਇੱਕ ਸੂਬਾ ਪ੍ਰਧਾਨ ਦੇ ਹੋਣ ਦੇ ਨਾਤੇ ਅੱਜ ਦੀ ਇਸ ਮੀਟਿੰਗ ਵਿੱਚ ਜੋ ਵੀ ਮਤੇ ਪਾਸ ਹੋਏ ਨੇ ਉਸ ਸੰਬੰਧੀ ਸਾਨੂੰ ਚਲਣਾ ਪਾਓ ਸਭ ਤੋਂ ਪਹਿਲਾਂ ਤਾਂ ਮੈਂ ਡਾਕਟਰ ਮਿੱਟੂ ਮੁਹੰਮਦ ਜੀ ਜਿਹਦੇ ਇਮੀਗ੍ਰੈਂਟ ਹਾਰ ਦੇ ਨੇ ਕੰਡਿਆ ਉਹਦੇ ਉਹਨਾਂ ਤਾਇਰ ਰਤਨ ਵਾਲਾ ਨਾ ਤਮਾਹੋਫ ਕੀ ਜਿਹੜੀ ਸਾਡੀ ਗੱਲ ਉਹ ਜਿੱਥੇ ਸਰਕਾਰੇ ਦੁਆਰੇ ਰੱਖਦੇ ਰਹੇ ਹਮੇਸ਼ਾ ਲਗਾਤਾਰ ਬੀਵੀ ਬੱਚੇ ਲਈ ਖਵਾਰਾ ਦੇਣ ਨਾਲ ਕਿਹੜੀਆਂ ਖਬਰਾਂ ਲੱਗਦੀਆਂ ਨੇ ਔਰ ਨਰਸ ਵਾਰਤ ਬਿਨਾਂ ਪੈਸੇ ਤੋਂ ਇਹ ਸਾਡੇ ਨਾਲ ਜੁੜੇ ਹੋਏ ਨੇ اور دوسری ਗੱਲ ਜਿਹੜੀ ਅੱਜ ਅਜੰਡਾ ਮੇਨ ਸੀ ਮੁੱਖ ਇਹ ਸੀ ਕਿ ਪੰਜਾਬ ਦੇ ਇੱਕ ਮੈਡੀਕਲ ਪ੍ਰੈਕਟਿਸਨਰ ਐਸੋਸਿਏਸ਼ਨ 295 ਪੰਜਾਬ ਲਗਾਤਾਰ ਕੰਮ ਕਰ ਰਹੀ ਹੈ ਤੇ ਪਰ ਵਿੱਚ ਡਾਕਟਰ ਨਿਸ਼ਮਰ ਵਾਲੀਬਲੋ ਇਹ ਕਹਿ ਰਹੇ ਤੇ ਮੈਂ ਆਂਡਰਨ ਮੈਡੀਕਲ ਫੈਡਰੇਸ਼ਨ ਦਾ ਮਜੂਦਾ ਪ੍ਰਧਾਨ ਹਾਂ ਸਾਨੂੰ ਕੋਈ ਇਤਰਾਜ਼ ਨਹੀਂ ਸੀ ਪਰ ਜਦੋਂ ਉਹਨਾਂ ਨੇ ਲਗਾਤਾਰ ਇਸ ਗੱਲ ਦੇ ਲਈ ਇੱਕ ਪੈਰਨ ਜਿੱਥੇ ਬੰਦਰੀ ਜੀ ਵੀ ਹੋਈ ਹੈ ਪੰਜਾਬ ਦੇ 295 ਦੇ ਬਰਾਬਰ ਖੜੀ ਕੀਤੀ ਔਰ ਮੈਂਬਰ ਜਿਹੜੇ ਇਹ ਬਲਾਕ ਲੈਵਲ ਤੇ ਲੈ ਕੇ ਏਡੇ ਤੋਂ ਦਾ ਦਰਜਨ ਕੀਤਾ ਮੈਂ ਕਲਵੰਦੀ ਜੀ ਨਾਲ ਗੱਲ ਕੀਤੀ 2.5 ਮਹੀਨੇ ਪਹਿਲਾਂ ਕਿਹਾ ਕਿ ਹੋ ਰਿਹਾ ਕਿ ਤੁਸੀਂ ਵੀ ਪਤਾ ਨੋ ਬਾਲੀ ਸਾਹਿਬ ਨੇ ਰਹਿ ਕੇ ਮੈਂ ਪਤਾ ਆ ਕਿ ਸਾਨੂੰ ਕਲੀਨ ਕੀਤਾ ਜਾਵੇ ਤੇ ਉਹਨੇ ਸਾਡੀ ਬੇਨਤੀ ਮੰਨੀ ਬਹੁਤ ਲਗਾਤਾਰ ਬੇਨਤੀਆਂ ਕੋ ਬਾਅਦ ਇਹ ਅੱਜ ਸਾਡੇ ਕੋਲ ਆਏ ਨੇ ਜਿਹਦੇ ਵਿੱਚ ਇਹਨਾਂ ਦੀ ਟੀਮ ਆਈ ਆ ਮੈਂ ਪਹਿਲਾਂ ਤਾਂ ਕਲਵੰਦੀ ਜੀ ਦਾ ਬੜਾ ਤਹਿ ਦਿਲੋਂ ਧੰਨਵਾਦ ਕਰਨਾ ਕਿ ਉਹ ਸਾਡੇ ਨਿੱਕੇ ਜਿਹੇ ਸੱਦੇ ਤੇ ਸਾਡੇ ਮੈਂਬਰਾਂ ਦੇ ਰੂਪ ਹੋਏ ਨੇ ਤੇ ਨਾਲ ਦੀ ਨਾਲ ਅੱਜ ਸਾਨੂੰ تسਲੀ ਹੋਈ ਹੈ ਕਿ ਇਹਨਾਂ ਦੇ ਸਾਰੇ ਡਾਕੂਮੈਂਟ ਅੱਜ ਲਈ ਲਿਖ ਲਈ ਨੌਨਾਂ ਤੌਰ ਦੇ ਪਰ ਇਹਨਾਂ ਦੇ ਕੋਲੇ ਨੇ ਔਰ ਜਿਹੜੀ ਰੈਸਿਸਨ 400 ਅਰੰਗਾ 035 ਆ ਉਹਦੇ ਇਹ ਮਜੂਦਾ ਪ੍ਰਬੰਧ ਨੇ ਤੇ ਉਹ ਲੀਗਲੀ ਡਾਕੂਮੈਂਟ ਸਾਰੇ ਇਹਨਾਂ ਨੇ ਦਿਖਾਏ ਨੇ ਸਾਰਾ ਦਫ਼ਤਰ ਜਿੱਤੇ ਵਿੱਚ ਔਰ ਇੱਥੇ ਸਾਰੇ ਜ਼ਿਲ੍ਹੇ ਬਕਸਰ ਬੱਤਰ ਹੋਏ ਨੇ ਸਾਰੇ ਮੰਨੇ ਨੇ ਤੇ ਜਿਨੇ ਜਿਨੇ ਵੀ ਇਹਨਾਂ ਦਾ ਹੁਕਮ ਹੋਇਆ ਆਪਾਂ ਜੀ ਆਲਰੇਡੀ ਮੈਡੀਕਲ ਪ੍ਰੈਸ ਨਾਲ ਜੁੜਾਂਗੇ ਤੇ ਇਹਦੇ ਨਾਲ ਇਹ ਨਹੀਂ ਹੈਗਾ ਕਿ ਅਸੀਂ ਮੰਨ ਲਓ ਉਦਾਂ ਹੀ ਮਨ ਲਓ ਜੁੜ ਜਾਾਂਗੇ ਇਹਦੇ ਲਈ ਇੱਕ ਬਕਰਾਰਾ ਨਾਮ ਦਾ ਨਹੀਂ ਬਵਾ ਜਿਹੜਾ ਪਹਿਲਾਂ ਚੱਲ ਰਿਹਾ ਜਿੱਨਾ ਕੇ ਸਟੇਟ ਤੋਂ ਹੀ ਮੈਂਬਰ ਜਾਣੇ ਨੇ ਔਰੇ ਜਾਨੋਂ ਚਾਰ ਮੈਂਬਰ ਕਹਿਣ ਪੰਜ ਮੈਂਬਰ ਕਹਿਣਾ ਅਸੀਂ ਹਰ ਇੱਕ ਮੈਂਬਰ ਦੀ ਮੈਨ ਦੇ ਆਧਾਰ ਤੇ ਫੈਸਲਾ ਕਰਕੇ ਇਹਨਾਂ ਨੂੰ ਮੈਂਬਰ ਦਮਾ ਗਏ ਤੇ ਵਿਸ਼ਵਾਸ ਬਣਾ ਤੁਹਾਡੇ ਤੇ ਵੀ ਕਿ ਦੂਸਰਾ ਲਿਗਿਟਮ ਚਾਰਜੋਂ ਤੇ ਸਾਰੇ 12 ਕਲਮਾਂ ਤੋਂ ਲੱਗਣੀ ਆ ਇਹ ਵਿਸ਼ਵਾਸ ਬਣਾ ਕਿ ਤਵੰਦੀ ਅਸੀਂ ਤੁਹਾਡੇ ਨਾਲ ਆ ਔਰ ਲਗਾਤਾਰ ਜਿਹੜਾ ਹਮ ਆ ਅਸੀਂ ਆਪਣੇ ਮੈਂਬਰਾਂ ਦੀ ਵੀ ਨੇ ਕਲੀਨਿਕ ਆਪਣੀ ਰੱਖਿਆ ਕਰਦੇ ਆ ਔਰ ਤੁਹਾਡੇ ਨਾਲ ਜੁੜ ਕੇ ਅਸੀਂ ਹੋਰ ਮਜ਼ਬੂਤ ਹੋਵਾਂਗੇ ਇੰਨਾ ਕੁ ਸਕੇਦਾ ਧੰਨਵਾਦ ਜੈ ਜਨਤਾ ਜੈ ਸ਼ਸਤਰ